ਤਾਂ ਤੁਸੀਂ ਇਹ ਨਿੰਬੂ ਵਾਲਾ ਉਪਾਅ ਜਿਹੜਾ ਇਹ ਟੋਟਕਾ, ਇਹ ਅੱਜ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਇਹ ਵੀਡੀਓ ਲੇਟ ਪਹੁੰਚਦੀ ਆ ਤਾਂ ਤੁਸੀਂ ਮਹੀਨੇ 'ਚ ਹਰ ਇੱਕ ਮੰਗਲਵਾਰ ਨੂੰ ਕਰ ਸਕਦੇ ਹੋ, ਹਰ ਇੱਕ ਮੰਗਲਵਾਰ ਨੂੰ ਵੀ ਕਰ ਸਕਦੇ ਹੋ। ਜਿੰਨੇ ਵੀ ਸਾਲ 'ਚ ਮੰਗਲਵਾਰ ਆਉਂਦੇ ਨੇ ਉਨੇ ਮੰਗਲਵਾਰ ਵੀ ਕਰ ਸਕਦੇ ਹੋ। ਤੇ ਨਹੀਂ ਫਿਰ ਤੁਸੀਂ ਪਹਿਲਾ ਹਫ਼ਤਾ ਜਿਹੜਾ ਮੰਗਲਵਾਰ ਦਾ ਆਉਂਦਾ ਉਸ ਮੰਗਲਵਾਰ ਨੂੰ ਵੀ ਕਰ ਸਕਦੇ ਹੋ। ਕੋਈ ਵੀ ਇੱਕ ਮੰਗਲਵਾਰ ਚੁਣ ਲਓ। ਅਗਰ ਹਰ ਇੱਕ ਮੰਗਲਵਾਰ ਕਰ ਦੋ ਜ਼ਿਆਦਾ ਫਾਇਦਾ। ਜਿਨ੍ਹਾਂ ਕੋਲੇ ਅੱਜ ਵੀਡੀਓ ਪਹੁੰਚ ਗਈ, ਜਿਨ੍ਹਾਂ ਨੇ ਅੱਜ ਕਰ ਲੈਣਾ, ਉਹਨਾਂ ਨੂੰ ਇੱਕ ਸਾਲ ਇਹ ਕਰਨ ਦੀ ਜ਼ਰੂਰਤ ਨਹੀਂ ਗੀ। ਛੋਟਾ ਜਿਹਾ ਉਪਾਅ। ਜੇ ਤਾਂ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਕੋਈ ਮਾਤਾ ਜਾਂ ਭੈਣ ਤੁਹਾਡੇ ਪਰਿਵਾਰ ਚੋਂ ਵੱਡੀ ਆ, ਉਹ ਕਰਦੀ ਆ ਤਾਂ ਸਾਰੇ ਪਰਿਵਾਰ ਲਈ ਆ। ਨਹੀਂ ਫਿਰ ਜੇ ਤੁਸੀਂ ਆਪਦੇ ਲਈ ਇਕੱਲਾ ਕਰਨਾ ਚਾਹੁੰਦੇ ਹੋ ਤਾਂ ਇਕੱਲਿਆਂ ਲਈ ਵੀ ਕਰ ਸਕਦੇ ਹੋ। ਤੇ ਜੇ ਤੁਹਾਡੇ ਪਰਿਵਾਰ ਵਿੱਚ ਕੋਈ ਵੱਡਾ ਸਿਆਣਾ ਮਰਦ ਵੀ ਕਰ ਸਕਦਾ ਹੈ, ਜਿਹੜਾ ਪਰਿਵਾਰ ਚੋਂ ਵੱਡਾ, ਜੇ ਕੋਈ ਮਾਂ ਭੈਣ ਘਰ ਦੇ ਵਿੱਚ ਨਹੀਂ ਹੈਗੀਆਂ ਤਾਂ ਜਿਹੜਾ ਘਰ ਦੇ ਵਿੱਚ ਸਿਆਣਾ ਮਰਦ ਆ ਤਾਂ ਉਹ ਵੀ ਕਰ ਸਕਦਾ, ਜਿਹੜਾ ਸਭ ਤੋਂ ਵੱਡਾ, ਚਾਹੇ ਉਹ ਭਰਾ ਹੋਵੇ, ਚਾਹੇ ਪਿਓ ਹੋਵੇ, ਚਾਹੇ ਚਾਚਾ ਤਾਇਆ ਹੋਵੇ। ਜੇ ਇਹ ਵੀ ਨਹੀਂ ਤਾਂ ਫਿਰ ਤੁਹਾਡੇ ਗੁਆਂਢੀ ਵੀ ਤੁਹਾਡੇ ਲਈ ਇਹ ਕੰਮ ਕਰ ਸਕਦੇ ਨੇ। ਕਿ ਇਹ ਮਾੜਾ ਕੰਮ ਨਹੀਂ ਨਾ ਹੈਗਾ ਵੀ ਕੋਈ ਕਿਸੇ ਲਈ ਕਰ ਨਹੀਂ ਸਕਦਾ, ਇਹ ਸਭ ਕੋਈ ਕਿਸੇ ਲਈ ਵੀ ਕਰ ਸਕਦਾ। ਕਰਨਾ ਕੀ ਆ, ਮੰਗਲਵਾਰ ਦੀ ਸ਼ਾਮ ਨੂੰ ਇਹ ਦੁਸ਼ਮਣਾਂ ਲਈ ਆ। ਦੁਸ਼ਮਣ ਬਹੁਤ ਹੁੰਦੇ ਨੇ, ਗੁਪਤ ਵੀ ਤੇ ਸਾਹਮਣੇ ਤੋਂ ਵੀ ਵਾਰ ਕਰਦੇ ਨੇ। ਜ਼ਿਆਦਾ ਦੁਸ਼ਮਣ ਗੁਪਤ ਹੁੰਦੇ ਨੇ ਜਿਨ੍ਹਾਂ ਦਾ ਸਾਨੂੰ ਪਤਾ ਨਹੀਂ ਹੁੰਦਾ। ਤੁਸੀਂ ਇੱਕ ਹਰੇ ਰੰਗ ਦਾ ਨਿੰਬੂ ਫਰੈਸ਼ ਲੈਣਾ ਜਿਹਦੇ ਉੱਤੇ ਕੋਈ ਵੀ ਨਿਸ਼ਾਨ ਨਾ ਹੋਵੇ, ਉਹਨੂੰ ਧੋ ਸਮਾਰ ਕੇ ਸੁਕਾ ਲੈਣਾ। ਹੁਣ ਇੱਕ ਕਾਲੇ ਰੰਗ ਦਾ ਮਾਰਕਰ ਲੈਣਾ। ਤੁਸੀਂ ਨਿੰਬੂ ਦੇ ਉੱਤੇ ਕਾਲੇ ਰੰਗ ਦੇ ਮਾਰਕਰ ਦੇ ਨਾਲ ਦੁਸ਼ਮਣ ਦਾ ਨਾਮ ਲਿਖਣਾ। ਕਿਹਦਾ ਲਿਖੋਗੇ? ਬਹੁਤ ਦੁਸ਼ਮਣ ਨੇ, ਨਹੀਂ ਪਤਾ ਲੱਗਣਾ ਨਾ। ਕਈ ਤਾਂ ਇਹੋ ਜਿਹੇ ਵੀ ਦੁਸ਼ਮਣ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ। ਤੁਸੀਂ ਸਿਰਫ ਉਸ ਨਿੰਬੂ ਨੂੰ ਪਹਿਲਾਂ ਹੱਥ 'ਚ ਲੈ ਕੇ ਬੈਠਣਾ, ਉਹਦੇ ਤੇ ਤਿੰਨ ਵਾਰੀ ਕਹਿਣਾ ਸ਼ਤਰੂ ਸ਼ਤਰੂ ਸ਼ਤਰੂ। ਉਦੋਂ ਬਾਅਦ ਇਕਾਂਤ 'ਚ ਬੈਠਣਾ, ਤੁਹਾਨੂੰ ਕੋਈ ਬੁਲਾਵੇ ਨਾ, ਜਿਵੇਂ ਇਕਾਂਤ, ਚਾਹੇ ਪਰਿਵਾਰ 'ਚ ਪਤਾ ਵੀ ਹੈ ਫਿਰ ਵੀ ਤੁਸੀਂ ਇਹ ਕੰਮ ਇਕਾਂਤ 'ਚ ਬੈਠ ਕੇ ਕਰਨਾ। ਫਿਰ ਤੁਸੀਂ ਉਸ ਨਿੰਬੂ ਦੇ ਉੱਤੇ ਸ਼ਤਰੂ ਲਿਖ ਦੇਣਾ। ਹੁਣ ਤੁਸੀਂ ਇੱਕ ਕਾਲੇ ਰੰਗ ਦਾ ਕੱਪੜਾ ਲੈਣਾ, ਉਹਦੇ ਵਿੱਚ ਇਹ ਨਿੰਬੂ ਨੂੰ ਬੰਨ੍ਹ ਲੈਣਾ। ਬੰਨ੍ਹ ਕੇ ਤੁਸੀਂ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਟੋਆ ਪੱਟ ਕੇ ਬਾਹਰ ਮਿੱਟੀ 'ਚ ਦੱਬ ਦੇਣਾ। ਚਾਹੇ ਤੁਹਾਡੇ ਘਰੇ ਕੀਤਾ ਕਰਾਇਆ ਹੋਇਆ, ਚਾਹੇ ਤੁਹਾਡੇ ਘਰੇ ਦੁਸ਼ਮਣ ਤੁਹਾਡੀ ਜ਼ਮੀਨ ਦੱਬੀ ਬੈਠਾ, ਚਾਹੇ ਤੁਹਾਡੇ ਪੈਸੇ ਦੱਬੀ ਬੈਠਾ, ਚਾਹੇ ਤੁਹਾਡਾ ਘਰ, ਚਾਹੇ ਤੁਹਾਡੀ ਮਕਾਨ, ਕੁਛ ਵੀ ਆ ਸ਼ਤਰੂ, ਕਿਸੇ ਵੀ ਕਿਸਮ ਦਾ ਸ਼ਤਰੂ ਆ, ਭਾਵੇਂ ਤੁਹਾਡੇ ਤੇ ਟੂਣੇ ਕਰਦਾ, ਭਾਵੇਂ ਤੁਹਾਡੇ ਤੇ ਕਾਲਾ ਜਾਦੂ ਕਰਦਾ, ਭਾਵੇਂ ਪੀਲਾ ਜਾਦੂ ਕਰਦਾ, ਜਿਨ੍ਹਾਂ ਨੇ ਅੱਜ ਕਰ ਲਿਆ ਸਿਰਫ ਉਹਨਾਂ ਨੇ ਅਗਲੇ ਸਾਲ ਹੀ ਕਰਨਾ। ਉਹਨਾਂ ਲਈ ਇਹ ਕੰਮ ਸਾਲ ਭਰ ਚੱਲੂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਜਾਵੇ। ਜੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਟੱਲੀ ਵਾਲਾ ਬਟਨ ਆ ਉਹਨੂੰ ਜ਼ਰੂਰ ਪਹਿਲਾਂ ਦੱਬ ਦਿਆ ਕਰੋ, ਕਿਉਂਕਿ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਇਹ ਜ਼ਰੂਰੀ ਨੇ ਗੱਲਾਂ ਕਿ ਜੋ ਹਰ ਪਹਿਲਾਂ ਤੁਹਾਡੇ ਤੱਕ ਵੀਡੀਓ ਪਹੁੰਚੂਗੀ, ਤੁਸੀਂ ਉਸ ਪਾਰ ਨੂੰ ਛੇਤੀ ਕਰ ਸਕਦੇ। ਅੱਛੀ, ਠੀਕ ਹੈ ਜੀ, ਨਮਨ ਜੀ।